ਖੇਤੀ ਕਾਨੂੰਨ ਤੇ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਨੂੰ Ultimatum ਤੇ ਫਿਰ ਵਿਧਾਨ ਸਭਾ ਦੇ ਸਪੀਕਰ ਨੂੰ ਮੰਗ ਪੱਤਰ। ਐਗਰੀਕਲਚਰ ਐਕਟ ਤੇ Akali Dal ਨੇ ਸਖਤ ਰੁਖ ਅਖਤਿਆਰ ਕੀਤਾ ਹੈ। ਸ਼੍ਰੋਮਣੀ Akali Dal ਦੇ ਖੇਤੀ ਸਟੈਂਡ ਤੇ ਪਹਿਲਾਂ ਕਾਂਗਰਸ ਪਾਰਟੀ ਘਿਰਾਓ ਕਰਦੀ ਆ ਰਹੀ ਸੀ, ਪਰ Akali Dal ਵੱਲੋਂ ਖੇਡੀ ਗਈ ਵੱਡੀ ਚਾਲ ਨੇ ਹੁਣ ਕਾਂਗਰਸ ਨੂੰ ਹੀ ਘੇਰੇ 'ਚ ਖੜਾ ਕਰ ਦਿੱਤਾ ਹੈ। Akali Dal ਪਹਿਲਾਂ ਖੇਤੀ ਕਾਨੂੰਨ ਦਾ ਸਮਰਥਨ ਕਰਦਾ ਆ ਰਿਹਾ ਸੀ, ਪਰ ਬਾਅਦ ਵਿੱਚ ਕੇਂਦਰੀ ਮੰਤਰੀ ਮੰਡਲ ਛੱਡਿਆ ਤੇ ਫਿਰ ਬੀਜੇਪੀ ਦੇ ਨਾਲੋਂ ਨਾਤਾ ਵੀ ਤੋੜਿਆ। ਹੁਣ Akali Dal ਘੇਰ ਰਿਹਾ ਹੈ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੂੰ। ਅੱਜ ਬਿਕਰਮ ਮਜੀਠੀਆ ਦੀ ਅਗਵਾਈ 'ਚ Akali Dal ਦੇ ਵਫਦ ਨੇ ਵਿਧਾਨ ਸਭਾ ਦੇ ਸਪੀਕਰ ਰਾਣਾ ਕੇਪੀ ਸਿੰਘ ਨੂੰ ਮੰਗ ਪੱਤਰ ਦਿੱਤਾ ਕਿ ਵਿਧਾਨ ਸਭਾ ਦਾ ਸੈਸ਼ਨ ਬੁਲਾਇਆ ਜਾਵੇ ਤੇ ਨਾਲ ਹੀ ਕਿਹਾ ਕਿ ਇਸ ਵਾਰ ਸਰਕਾਰ ਕਰੋਨਾ ਦਾ ਬਹਾਨਾ ਨਾ ਲਾਵੇ, ਸਾਨੂੰ ਵੀ ਬੋਲਣ ਦਾ ਮੌਕਾ ਦਿੱਤਾ ਜਾਵੇ।
ਅਸੀਂ ਸਪੀਕਰ ਸਾਹਿਬ ਨੂੰ ਲਿਖ ਕੇ ਦਿੱਤਾ ਕਿ ਇਮੀਡੀਏਟਲੀ Punjab ਵਿਧਾਨ ਸਭਾ ਦਾ ਸੈਸ਼ਨ ਸੱਦਿਆ ਜਾਵੇ ਔਰ ਉਸ ਸੈਸ਼ਨ ਸੱਦ ਕੇ ਜਿੱਥੇ ਜਿਹੜੇ ਤਿੰਨ ਕੇਂਦਰ ਦੇ ਇਹ ਜਿਹੜੇ ਐਕਟ ਬਣੇ ਆ, ਜਿੱਥੇ ਅਸੀਂ ਉਹਨਾਂ ਨੂੰ ਅਨਲ ਕਰਨਾ, ਉਹਨਾਂ ਨੂੰ ਰਿਜੈਕਟ ਕਰਨਾ, ਉੱਥੇ Punjab 'ਚ ਵੀ ਇਹ ਐਕਟ ਪਹਿਲਾਂ ਵੀ ਦੋ ਹਜ਼ਾਰ ਸਤਾਰਾਂ 'ਚ ਰਾਹੁਲ ਗਾਂਧੀ ਜੀ ਦੇ ਇਸ਼ਾਰੇ ਤੇ ਕੈਪਟਨ ਅਮਰਿੰਦਰ ਸਿੰਘ ਦੇ ਜਿਹੜੇ ਇਹ ਚੋਣ ਮੈਨੀਫੈਸਟੋ ਸਤਾਰਾਂ 'ਚ ਸੀ, ਉਹਦੇ 'ਚ ਪਾਸ ਹੋ ਚੁੱਕੇ ਅਗਸਤ 'ਚ, ਉਹ ਵੀ ਵਾਪਸ ਲਏ ਜਾਣ। ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ ਔਰ ਇਨਫਾਰਮਲ ਤਰੀਕੇ ਨਾਲ ਅਸੀਂ ਉਹਨਾਂ ਨੂੰ ਇਹ ਵੀ ਕਿਹਾ ਕਿ ਲਾਸਟ ਟਾਈਮ ਇਹ, ਕਿਉਂਕਿ ਫੇਰ ਇਹ ਕੋਵਿਡ 'ਚ ਹੋ ਰਿਹਾ ਸੈਸ਼ਨ, ਕਾਈਂਡਲੀ ਕਲੈਰਿਟੀ ਰੱਖਿਓ। ਤੁਹਾਨੂੰ ਭਾਵੇਂ ਬਾਅਦ 'ਚ ਬਿਆਨ ਦੇਣਾ ਪਿਆ ਕਿ ਨਹੀਂ ਸ਼੍ਰੋਮਣੀ Akali Dal, ਮੈਂ ਉਹਨਾਂ ਨੂੰ ਕਿਹਾ ਸੀਗਾ ਕਿ ਤੁਸੀਂ ਨਹੀਂ ਆ ਸਕਦੇ ਕਿਉਂਕਿ ਉਦੋਂ ਵਡਾਲਾ ਸਾਹਿਬ 'ਚ ਮੀਟਿੰਗ 'ਚ ਅਸੀਂ ਸਾਰੇ ਹਾਜ਼ਰ ਸੀ। ਅਸੀਂ ਵੀ ਆਪਦੀ ਨੈਤਿਕ ਜ਼ਿੰਮੇਵਾਰੀ ਸਮਝੀ ਕਿ ਅਸੀਂ ਇਸ ਗੱਲ ਨੂੰ ਕਿਉਂ ਲੁਕਾਈਏ, ਸਾਡੀ ਮੀਟਿੰਗ ਚੱਲ ਰਹੀ ਸੀ ਤੇ ਜੇ ਇੱਕ ਸਾਡਾ ਸਾਥੀ ਪੋਜ਼ਿਟਿਵ ਆ ਗਿਆ ਤੇ ਸਾਡਾ ਫਰਜ਼ ਬਣਦਾ ਸੀ। ਮਗਰ ਉਸ ਨੂੰ ਵੀ ਚੀਫ ਮਿਨਿਸਟਰ ਸਾਹਿਬ ਨੇ ਇੱਕ ਹਥਕੰਡਾ ਅਪਣਾ ਕੇ ਓਪਰਚੁਨਿਟੀ ਬਣਾਈ ਉਹਨੂੰ, ਔਰ ਉਹਦੇ 'ਚ ਅੱਜ ਦੇਖੋ ਨੁਕਸਾਨ ਕਿੱਡਾ ਹੋਇਆ ਕਿ ਉਹ ਜਿਹੜਾ ਸਾਰਾ ਸੈਸ਼ਨ ਸੀ ਇੱਕ ਤਰੀਕੇ ਦਾ, ਤੁਸੀਂ ਸੱਤਰ ਲੱਖ ਕਰੋੜ ਰੁਪਈਆ ਖਰਚ ਵੀ ਕਰਤਾ, ਮਗਰ ਜਿਹੜੇ ਰੈਜ਼ੋਲੂਸ਼ਨ ਪਾਸ ਹੋਏ ਉਹ ਬਾਰਾਂ ਦਿਨ ਤਾਂ ਵਿਧਾਨ ਸਭਾ 'ਚ ਹੀ ਪਏ ਰਹਿ ਗਏ। ਮੁੜ ਕੇ ਉਹ ਚੀਫ ਸੈਕਟਰੀ ਨੇ ਦੱਬ ਛੱਡੇ, ਸਰਕਾਰ ਨਹੀਂ ਦਬਾਉਂਦੀ ਹੈ, ਸਰਵੀ ਚੀਫ ਸੈਕਟਰੀ ਦੇ ਵਿਚਾਰੇ ਦੀ ਕੀ ਮਜਾਲ ਹੈ, ਉਹ ਤਾਂ ਸਰਕਾਰ ਦਾ ਅਫਸਰ ਹੈ, ਸਰਕਾਰ ਦੇ ਇਸ਼ਾਰੇ ਤੇ ਸੇਵਾ ਕਰਦਾ, ਇਸ ਲਈ ਉੱਥੇ ਦਬਾ ਛੱਡਿਆ। ਅਖੀਰ 'ਚ ਕੀ ਹੋਇਆ, ਤੁਹਾਡਾ ਫਿਕਸਡ ਮੈਚ ਉਜਾਗਰ ਹੋ ਗਿਆ ਕਿਉਂਕਿ ਕਾਨੂੰਨ ਤਾਂ ਪਾਸ ਹੋ ਗਏ ਸੈਂਟਰ 'ਚ।
ਸੋਮਵਾਰ ਨੂੰ ਅਕਾਲੀ ਦਲ ਦੀ ਕੋਰ ਕਮੇਟੀ ਮੀਟਿੰਗ ਹੋਈ, ਜਿੱਥੇ ਨਵੀਂ ਰਣਨੀਤੀ ਉਲੀਕੀ ਗਈ। ਬੈਠਕ ਬਾਅਦ ਅਕਾਲੀ ਦਲ ਨੇ ਕੈਪਟਨ ਅਮਰਿੰਦਰ ਸਿੰਘ ਨੂੰ ਸੱਤ ਦਿਨ ਦਾ ਅਲਟੀਮੇਟਮ ਦਿੱਤਾ ਸੀ ਵਿਧਾਨ ਸਭਾ ਸੈਸ਼ਨ ਬੁਲਾਉਣ ਦਾ ਅਤੇ ਕਿਹਾ ਸੀ ਕਿ ਜੇਕਰ ਸੱਤ ਦਿਨਾਂ ਦੇ ਅੰਦਰ ਅੰਦਰ ਸੈਸ਼ਨ ਨਹੀਂ ਬੁਲਾਇਆ ਤਾਂ ਕੈਪਟਨ ਦਾ ਘਿਰਾਓ ਕੀਤਾ ਜਾਵੇਗਾ।
ਜਿਊਣਾ ਔਖਾ ਕਰ ਦਿਆਂਗੇ, ਸੈਸ਼ਨ ਬੁਲਾਉਣਾ ਪੈਣਾ, ਫਿਕਸਡ ਮੈਚ ਦਿੱਲੀ ਨਾਲ ਅਸੀਂ ਨਹੀਂ ਖੇਡਣ ਦੇਣਾ। ਔਰ ਲਾਸਟ ਸੱਤ ਦਿਨ ਅੱਜ ਤੋਂ ਵੀਹ ਤਰੀਕ ਤੋਂ, ਨਹੀਂ ਤਾਂ ਉਹਨਾਂ ਦਾ ਘਿਰਾਓ ਕੈਪਟਨ ਅਮਰਿੰਦਰ ਸਿੰਘ ਦਾ ਸ਼ੁਰੂ। ਔਰ ਨਾ ਕੇਵਲ ਉਹ ਸੈਸ਼ਨ ਬੁਲਾਉਣ, ਜਿਹੜੇ ਉਹਨਾਂ ਨੇ ਇਹ ਪਾਸ ਕੀਤੇ ਸੀ ਬਿੱਲ ਉਹ ਵਾਪਸ ਲੈਣ, ਔਰ ਨਾਲ ਹੀ ਜਿਹੜੇ ਬਾਕੀ ਸਾਡੀਆਂ ਡਿਮਾਂਡਾਂ ਨੇ ਏਪੀਐਮਸੀ ਮੰਡੀ ਦੀ, ਸਾਰੇ Punjab ਨੂੰ ਐਲਾਨਿਆ ਜਾਵੇ, ਇੱਥੋਂ ਲਿਖ ਕੇ ਭੇਜਿਆ ਜਾਵੇ ਕਿ ਸਟੈਚੂਟਰੀ ਰਾਈਟ ਐਮਐਸਪੀ ਬਣੇ ਔਰ ਇਹ ਤਿੰਨੇ ਕਾਨੂੰਨਾਂ ਨੂੰ ਰੱਦ ਕਰ ਦਿਓ। ਪਿਛਲੀ ਵਾਰੀ ਅਠਾਈ ਤਰੀਕ ਵਾਲਾ ਡਰਾਮਾ ਨਹੀਂ ਚੱਲਣਾ।
ਅਕਾਲੀ ਦਲ ਦੇ ਇਸ ਅਲਟੀਮੇਟਮ ਨੂੰ ਕੈਪਟਨ ਸਰਕਾਰ ਨੇ ਠੁਕਰਾ ਦਿੱਤਾ ਹੈ ਤੇ ਸਵਾਲ ਵੀ ਖੜ੍ਹੇ ਕੀਤੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਪਹਿਲਾਂ ਆਪਣਾ ਸਟੈਂਡ ਸਪਸ਼ਟ ਕਰੇ।
ਦੇਖੋ, ਜਦੋਂ ਪਿੱਛੇ ਸਪੈਸ਼ਲ ਸਦਨ ਸੱਦਿਆ ਸੀ, ਉਦੋਂ ਅਕਾਲੀ ਦਲ ਗੈਰ ਹਾਜ਼ਰ ਹੋ ਗਿਆ ਸੀ। ਹੁਣ ਉੱਥੇ ਸਾਰਾ ਪਾਸ ਆਪ ਕਰਾ ਕੇ ਅਕਾਲੀ ਦਲ ਦਾ ਇੱਕ ਵਜ਼ੀਰ ਉਸ ਕੈਬਨਿਟ 'ਚ ਬੈਠਾ ਸੀ ਜਿੱਥੇ ਸਭ ਕੁਝ ਪਾਸ ਹੋਇਆ। ਸਭ ਕੁਝ ਪਾਸ ਕਰਾ ਕੇ ਹੁਣ ਸਖਤ ਤੋਂ ਸਖਤ ਨਾਰਾ ਦੇਣਾ ਚਾਹੁੰਦੇ ਨੇ। ਸੈਸ਼ਨ ਬੁਲਾਉਣਾ ਕੋਈ ਵੱਡੀ ਗੱਲ ਨਹੀਂ ਹੁੰਦੀ, ਵੱਡੀ ਗੱਲ ਹੈ ਵੀ ਸੈਸ਼ਨ 'ਚ ਪਾਸ ਕੀ ਕਰਨਾ, ਉਹ ਜਿਹੜਾ ਬਣਿਆ ਕਾਨੂੰਨ ਉਹਨੂੰ ਅਨਡਨ ਕਿਵੇਂ ਕਰਨਾ। ਵੱਡੀ ਗੱਲ ਉਹ ਆ। ਕੈਪਟਨ ਸਾਹਿਬ ਆਪਣੀ ਜੌਬ ਤੇ ਲੱਗੇ ਹੋਏ ਨੇ, ਸੈਸ਼ਨ ਵੀ ਸੱਦਣਗੇ ਤੇ ਜੋ ਪਾਸ ਕਰਾਉਣਾ ਉਹਦੇ ਬਾਰੇ ਵਿਚਾਰ ਵਟਾਂਦਰਾ ਵੀ ਹੋ ਰਿਹਾ, ਸਭ ਕੁਝ ਠੀਕ ਹੋਵੇਗਾ।
ਹਾਲਾਂਕਿ ਕੈਪਟਨ ਅਮਰਿੰਦਰ ਸਿੰਘ ਭਰੋਸਾ ਦੇ ਚੁੱਕੇ ਹਨ ਕਿ ਸੈਸ਼ਨ ਬੁਲਾਇਆ ਜਾਵੇਗਾ, ਪਰ ਕਦੋਂ, ਇਸ ਦੀ ਜਾਣਕਾਰੀ ਹਾਲੇ ਤੱਕ ਨਹੀਂ ਦਿੱਤੀ ਗਈ। ਕਾਂਗਰਸ ਦੀ ਪ੍ਰਧਾਨ ਸੋਨੀਆ ਗਾਂਧੀ ਵੀ ਆਪਣੇ ਆਪਣੇ ਮੁੱਖ ਮੰਤਰੀਆਂ ਨੂੰ ਸਲਾਹ ਦੇ ਚੁੱਕੇ ਹਨ ਕਿ ਆਰਟੀਕਲ ਦੋ ਸੌ ਚੁਰੰਜਾ ਤਹਿਤ ਸੂਬਾ ਸਰਕਾਰਾਂ ਕੇਂਦਰ ਦੇ ਕਾਨੂੰਨ ਖਿਲਾਫ ਮਤਾ ਪਾਸ ਕਰੇ। ਖੈਰ, ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਕਿਹੜੇ ਵਕਤ ਦਾ ਇੰਤਜ਼ਾਰ ਕਰ ਰਹੇ ਨੇ, ਇਸ ਦਾ ਤਾਂ ਪਤਾ ਨਹੀਂ ਹੈ, ਪਰ ਹੁਣ ਅਕਾਲੀ ਦਲ ਆਰ-ਪਾਰ ਦੀ ਲੜਾਈ ਲੜਨ ਲਈ ਤਿਆਰ ਬਰ ਤਿਆਰ ਹੈ।